ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ story ਦੇ ਵਿੱਚ। ਇੱਕ ਵਾਰ ਦੀ ਗੱਲ ਹੈ ਕਿ ਇੱਕ ਫਕੀਰ ਹੋਇਆ ਤੇ ਕਿਸੇ ਯੂਨੀਵਰਸਿਟੀ ਦੇ ਅਧਿਆਪਕ ਨੇ ਸੋਚਿਆ ਕਿ ਮੈਂ ਇਸ ਫਕੀਰ ਕੋਲੇ ਜਾਵਾਂਗਾ, ਕਿਉਂਕਿ ਉਹਨੇ ਆਸ-ਪਾਸ ਦੇ ਲੋਕਾਂ ਕੋਲੋਂ ਬਹੁਤ ਜ਼ਿਆਦਾ ਉਸ ਫਕੀਰ ਦੀ ਚਰਚਾ ਸੁਣੀ ਕਿ ਇਹਨੂੰ ਰੱਬ ਬਾਰੇ ਜਾਂ ਪਰਮੇਸ਼ਵਰ ਬਾਰੇ ਜਾਂ ਧਰਮ ਬਾਰੇ ਬਹੁਤ ਜ਼ਿਆਦਾ ਨੌਲੇਜ ਹੈ। ਤਾਂ ਉਹਨੇ ਸੋਚਿਆ ਕਿ ਮੈਂ ਵੀ ਉਸ ਫਕੀਰ ਕੋਲੇ ਜਾਵਾਂਗਾ ਤਾਂ ਉਹਨੂੰ ਮੈਂ ਪੁੱਛਾਂਗਾ ਕਿ ਰੱਬ ਕੀ ਹੈ। ਤਾਂ ਉਹ ਜਿਹੜੇ ਫਕੀਰ ਦੀ ਕੋਠੜੀ ਹੁੰਦੀ ਆ, ਝੋਪੜੀ ਹੁੰਦੀ, ਪਹਾੜੀਆਂ ਚੜ੍ਹ ਕੇ ਹੁੰਦੀ ਆ, ਉਸ ਜਗ੍ਹਾ ਤੋਂ ਕਾਫੀ ਦੂਰ ਹੁੰਦੀ। ਤਾਂ ਉਹ ਜਿਹੜਾ ਪ੍ਰੋਫੈਸਰ ਹੁੰਦਾ ਵਾ, ਉਹ ਕਾਫੀ ਲੰਮਾ ਸਮਾਂ ਤੈਅ ਕਰਕੇ ਪੂਰੀ ਦੁਪਹਿਰ ਦੇ ਵਿੱਚ ਸਖਤ ਧੁੱਪ ਦੇ ਵਿੱਚ ਪਹਾੜੀਆਂ ਚੜ੍ਹ ਕੇ ਉਸ ਫਕੀਰ ਦੇ ਕੋਲ ਜਾਂਦਾ। ਤਾਂ ਜਦੋਂ ਉਹ ਪੂਰਾ ਥੱਕ ਟੁੱਟ ਜਾਂਦਾ ਹੈ ਤਾਂ ਜਾਣ ਸਾਰ ਹੀ ਉਹ ਫਕੀਰ ਨੂੰ ਪੁੱਛਣ ਲੱਗ ਜਾਂਦਾ ਕਿ ਮੇਰਾ ਤੁਹਾਨੂੰ ਇੱਕ ਸਵਾਲ ਹੈ, ਮੈਂ ਤੁਹਾਡੀ ਬਹੁਤ ਹੀ ਜ਼ਿਆਦਾ ਚਰਚਾ ਸੁਣੀ ਹੈ ਲੋਕਾਂ ਦੇ ਕੋਲੋਂ ਵੀ ਤੁਹਾਨੂੰ ਰੱਬ ਬਾਰੇ, ਧਰਮ ਬਾਰੇ ਬਹੁਤ ਜ਼ਿਆਦਾ ਨੌਲੇਜ ਆ, ਤਾਂ ਮੈਂ ਵੀ ਤੁਹਾਨੂੰ ਪੁੱਛਣਾ ਚਾਹੁੰਦਾ ਵਾਂ ਵੀ ਰੱਬ ਕੀ ਹੈ, ਧਰਮ ਕੀ ਹੈ। ਤਾਂ ਉਹ ਅੱਗੋਂ ਜਿਹੜਾ ਫਕੀਰ ਹੁੰਦਾ, ਉਹਦਾ ਨਾਮ ਬਕਈ ਹੁੰਦਾ, ਤਾਂ ਉਹ ਕਹਿੰਦਾ ਕਿ ਤੁਸੀਂ ਦ- ਮਤਲਬ ਕਿ ਤੁਸੀਂ ਪੂਰੇ ਥੱਕੇ ਹੋਏ ਲੱਗ ਰਹੇ ਹੋ, ਜਿਹੜਾ ਤੁਹਾਡਾ ਮੂੰਹ ਆ ਬਹੁਤ ਥੱਕਿਆ ਹੋਇਆ ਵਾ, ਵੀ ਤੁਸੀਂ ਦਸ ਮਿੰਟ ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣਾ। ਤਾਂ ਉਹ ਸੋਚਦਾ ਵਾ ਕਿ ਇਹ ਇਹਨੇ ਇਹਨੂੰ ਕੀ ਪਤਾ ਵੀ ਇਹ ਤਾਂ ਪਹਿਲਾਂ ਹੀ ਇਹੋ ਜਿਹੀਆਂ ਗੱਲਾਂ ਕਰਨ ਲੱਗ ਗਿਆ, ਵੀ ਮੈਨੂੰ ਨਹੀਂ ਲੱਗਦਾ ਗਾ ਵੀ ਚਾਹ ਪੀਣੀ ਸੀ ਤਾਂ ਮੈਂ ਘਰੇ ਪੀ ਲੈਂਦਾ, ਜਾਂ ਮੈਂ ਇੰਨੀ ਤਿੱਖੜ ਦੁਪਹਿਰੇ ਸਫ਼ਰ ਕਰਕੇ ਆਇਆ ਹਨਾ, ਵੀ ਮੈਨੂੰ ਨਹੀਂ ਲੱਗਦਾ, ਵੀ ਮੈਨੂੰ ਤਾਂ ਇਹ ਦਿਮਾਗ ਤੋਂ ਪਾਗਲ ਹੀ ਲੱਗਦਾ ਬੰਦਾ। ਤਾਂ ਉਹ ਕਹਿੰਦਾ ਵੀ ਤੁਸੀਂ ਰੁਕੋ, ਵੀ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣਾ ਵਾਂ, ਵੀ ਸ਼ਾਇਦ ਜਿਹੜਾ ਤੁਸੀਂ ਮੈਨੂੰ ਸਵਾਲ ਪੁੱਛ ਰਹੇ ਹੋ ਹਨਾ, ਤੇ ਸ਼ਾਇਦ ਉਹ ਚਾਹ ਤੇ ਪਿਆਲੀ ਦੇ ਕੱਪ ਚੋਂ ਹੀ ਤੁਹਾਨੂੰ ਉਹ ਮਤਲਬ ਕਿ ਚਾਹ ਤੇ ਚਾਹ ਦੇ ਕੱਪ ਚੋਂ ਹੀ ਤੁਹਾਨੂੰ ਉਹ ਸਵਾਲ ਦਾ ਜਵਾਬ ਮਿਲ ਜਾਵੇ। ਤਾਂ ਉਹ ਸੋਚੀ ਪੈ ਜਾਂਦਾ ਵਾ, ਕਾਫੀ ਟਾਈਮ ਉਹ ਸੋਚੀ ਜਾਂਦਾ ਵਾ ਹਨਾ, ਕਹਿੰਦਾ ਵੀ ਲੈ ਦੱਸ, ਜੇ ਚਾਹ ਦੇ ਕੱਪ ਚੋਂ ਹੀ ਮੈਨੂੰ ਸਵਾਲ ਦਾ ਜਵਾਬ ਮਿਲਣਾ ਹੁੰਦਾ ਤਾਂ ਮੈਂ ਇੰਨੀ ਸਖਤ ਦੁਪਹਿਰ ਦੇ ਵਿੱਚ ਹਨਾ, ਇੰਨੀ ਧੁੱਪ ਦੇ ਵਿੱਚ, ਇੰਨਾ ਸਫ਼ਰ ਤੈਅ ਕਰਕੇ, ਇੰਨੀਆਂ ਪਹਾੜੀਆਂ ਚੜ੍ਹ ਕੇ ਕਿਉਂ ਮੈਂ ਆਉਂਦਾ ਹਨਾ। ਮੈਂ ਚਾਹ ਚਾਹ ਤਾਂ ਮੈਂ ਰੋਜ਼ ਘਰੇ ਪੀਂਦਾ, ਜਾਂ ਮੈਂ ਅੱਜ ਵੀ ਪੀ ਲੈਂਦਾ, ਜਾਂ ਮੈਂ ਡੇਲੀ ਹਨਾ ਰੂਟੀਨ 'ਚ ਚਾਹ ਪੀਂਦਾ, ਵੀ ਮੈਨੂੰ ਤਾਂ ਕਦੀ ਇਹੋ ਜਿਹਾ ਮਤਲਬ ਕਿ ਇਹ ਸਵਾਲ ਦਾ ਜਵਾਬ ਮਿਲਿਆ ਨਹੀਂ ਵੀ ਧਰਮ ਕੀ ਹੈ, ਰੱਬ ਕੀ ਹੈ। ਉਹ ਕਹਿੰਦਾ ਵੀ ਇਹ ਬੰਦਾ ਪਾਗਲ ਹੀ ਆ, ਵੀ ਮੈਂ ਤਾਂ ਐਵੇਂ ਮਿਹਨਤ ਕੀਤੀ, ਮੈਂ ਆਪਦਾ ਟਾਈਮ ਵੇਸਟ ਕੀਤਾ। ਤਾਂ ਚਲੋ ਇੰਨੇ ਸਮੇਂ ਬਾਅਦ ਹੀ ਉਹ ਕਹਿੰਦਾ ਵੀ ਇੱਕ ਮਿੰਟ ਤੁਸੀਂ ਰੁਕੋ, ਵੀ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣਾ। ਉਹ ਕਹਿੰਦਾ ਵੀ ਚਲੋ ਹੋਰ ਨਹੀਂ ਤਾਂ ਚਾਹ ਤਾਂ ਪੀਵਾਂ, ਵੀ ਮੈਂ ਤਾਂ ਬਹੁਤ ਥੱਕਿਆ ਹੋਇਆ ਵਾਂ, ਚਾਹ ਪੀ ਕੇ ਵਾਪਸ ਚਲਾ ਜਾਊਂਗਾ ਨਾ ਯੂਨੀਵਰਸਿਟੀ, ਵੀ ਚਾਹ ਤਾਂ ਮੈਂ ਪੀਵਾਂ। ਤੇ ਉਸ ਤੋਂ ਬਾਅਦ ਜਿਹੜਾ ਬਕਈ ਹੁੰਦਾ, ਮਾਸਟਰ ਬਕਈ ਹੁੰਦਾ, ਉਹ ਚਾਹ ਬਣਾਉਣ ਦੇ ਲਈ ਚਲਾ ਜਾਂਦਾ। ਤੇ ਕੁਝ ਕੁ ਟਾਈਮ ਬਾਅਦ ਜਦੋਂ ਉਹ ਚਾਹ ਲੈ ਕੇ ਵਾਪਸ ਆਉਂਦਾ ਤਾਂ ਇੱਕ ਕੇਟਲੀ ਤੇ ਇੱਕ ਚਾਹ ਤੇ ਇੱਕ ਮਤਲਬ ਕਿ ਇੱਕ ਕੱਪ ਤੇ ਇੱਕ ਪਿਆਲੀ ਲੈ ਕੇ ਆਉਂਦਾ, ਪਲੇਟ ਲੈ ਕੇ ਆਉਂਦਾ ਵਾ। ਤਾਂ ਜਦੋਂ ਆ ਕੇ ਉਹ ਮਾਸਟਰ ਦੇ, ਅਧਿਆਪਕ ਦੇ ਹੱਥ ਵਿੱਚ ਪਲੇਟ ਤੇ ਕੱਪ ਦੇ ਦਿੰਦਾ ਵਾ ਤੇ ਉੱਪਰ ਉਹ ਚਾਹ ਪਾਉਣ ਲੱਗ ਜਾਂਦਾ। ਉਹਨਾਂ ਨੂੰ ਕਹਿੰਦਾ ਵੀ ਲਓ ਉੱਠੋ, ਤੁਸੀਂ ਚਾਹ ਪੀਓ, ਤੁਸੀਂ ਬਹੁਤ ਹੀ ਜ਼ਿਆਦਾ ਥੱਕੇ ਹੋਏ ਲੱਗ ਰਹੇ ਹੋ।
ਤਾਂ ਜਦੋਂ ਫਿਰ ਉਹ ਉੱਠਦਾ ਵਾ, ਚਾਹ ਪੀਣ ਲੱਗਦਾ ਵਾ, ਹਨਾ, ਤੇ ਜਿਹੜਾ ਫਕੀਰ ਹੁੰਦਾ ਉਹ ਚਾਹ ਪਾਉਣ ਲੱਗ ਜਾਂਦਾ। ਜਦੋਂ ਉਹ ਕੇਟਲ ਦੇ ਰਾਹੀਂ ਕੱਪ ਦੇ ਵਿੱਚ ਚਾਹ ਪਾਉਂਦਾ ਵਾ ਤੇ ਚਾਹ ਮਤਲਬ ਕਿ ਪੂਰਾ ਕੱਪ ਭਰ ਜਾਂਦਾ ਵਾ ਤੇ ਕੱਪ ਦੇ ਵਿੱਚੋਂ ਚਾਹ ਨਿਕਲਣ ਲੱਗ ਜਾਂਦੀ। ਤਾਂ ਉਹ ਸੋਚਦਾ ਵਾ, ਉਹ ਉਹਨੂੰ ਕਹਿਣ ਵੀ ਲੱਗ ਜਾਂਦਾ, ਕਹਿੰਦਾ ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਤੂੰ ਪਾਗਲ ਆ, ਵੀ ਹੁਣ ਤੂੰ ਚਾਹ ਡੋਲਣੀ, ਵੀ ਕੱਪ ਤਾਂ ਭਰ ਗਿਆ ਵਾ, ਵੀ ਤੁਸੀਂ ਚਾਹ ਉੱਤੋਂ ਦੀ ਉੱਤੋਂ ਪਾਈ ਜਾਂਦੇ ਪਾਈ ਜਾਂਦੇ, ਵੀ ਮੈਂ ਤਾਂ ਪਹਿਲਾਂ ਹੀ ਕਹਿ ਤਾ ਸੀ, ਸੋਚੀ ਜਾਂਦਾ ਵੀ ਤੂੰ ਪਾਗਲ ਆ, ਵੀ ਐਵੇਂ ਮੈਂ ਤੇਰੇ ਕੋਲੇ ਆ ਕੇ ਟਾਈਮ ਵੇਸਟ ਕੀਤਾ। ਤਾਂ ਉਹ ਜਿਹੜਾ ਫਕੀਰ ਹੁੰਦਾ ਵਾ ਥੋੜ੍ਹਾ ਜਿਹਾ ਮੁਸਕਰਾਉਂਦਾ ਵਾ, ਹਨਾ, ਹਲਕਾ ਜਿਹਾ ਮੁਸਕਰਾ ਕੇ ਉਹਦੇ ਮੂੰਹ ਵੱਲ ਵੇਖਦਾ ਵਾ, ਤਾਂ ਫਿਰ ਵੀ ਉਹ ਚਾਹ ਪਾਉਣੋਂ ਨਹੀਂ ਹਟਦਾ, ਉਹ ਚਾਹ ਪਾਈ ਜਾਂਦਾ ਪਾਈ ਜਾਂਦਾ। ਤਾਂ ਜਦੋਂ ਉਹ ਜਿਹੜੀ ਉਹਦੇ ਥੱਲੇ ਕੱਪ ਦੇ ਥੱਲੇ ਪਲੇਟ ਹੁੰਦੀ ਆ, ਉਹ ਵੀ ਚਾਹ ਨਾਲ ਭਰ ਜਾਂਦੀ ਹੈ। ਤਾਂ ਫਿਰ ਉਹ ਅੱਗੋਂ ਚੀਕ ਕੇ ਚਿੱਲਾ ਕੇ ਉਹਨੂੰ ਕਹਿੰਦਾ ਵੀ ਬੱਸ ਕਰ ਹੁਣ, ਵੀ ਇੰਨੀ ਤੂੰ ਚਾਹ ਕਿਉਂ ਪਾਈ, ਇੰਨਾ ਕੱਪ ਵੀ ਭਰ ਗਿਆ, ਥੱਲੇ ਪਲੇਟ ਵੀ ਭਰ ਗਿਆ, ਵੀ ਹੁਣ ਇਹਦੇ ਵਿੱਚ ਜਗ੍ਹਾ ਹੈ ਨਹੀਂ ਪਾਉਣ ਵਾਸਤੇ, ਇੱਕ ਵੀ ਬੂੰਦ ਚਾਹ ਦੀ, ਹਨਾ, ਇਹ ਜ- ਇਹਦੇ ਵਿੱਚ ਜਾਂ ਕੱਪ ਦੇ ਵਿੱਚ ਜਾਂ ਪਿਆਲੀ ਦੇ ਵਿੱਚ ਜਗ੍ਹਾ ਹੈ ਨਹੀਂ ਗੀ, ਵੀ ਤੂੰ ਬੱਸ ਕਰ ਜਾ। ਤਾਂ ਜਦੋਂ ਉਹ ਇੰਨੀ ਗੱਲ ਕਹਿੰਦਾ ਤਾਂ ਫਕੀਰ ਉੱਥੇ ਹੀ ਬੱਸ ਕਰ ਜਾਂਦਾ, ਚਾਹ ਨਹੀਂ ਪਾਉਂਦਾ। ਤਾਂ ਫਿਰ ਉਹਨੂੰ ਅੱਗੋਂ ਮਤਲਬ ਕਿ ਅੱਗੋਂ ਉਹਨੂੰ ਕਹਿੰਦਾ ਵੀ ਹੁਣ ਤੂੰ ਇਹ ਗੱਲ ਨੂੰ ਸਮਝਿਆ ਵਾ ਵੀ ਤੇਰੇ ਅੰਦਰ ਤੂੰ ਐਡਾ ਵੱਡਾ ਸਵਾਲ ਮੇਰੇ ਕੋਲੇ ਲੈ ਕੇ ਆ ਗਿਆ ਵਾ ਵੀ ਰੱਬ ਕੀ ਹੈ, ਧਰਮ ਕੀ ਹੈ, ਕੀ ਤੇਰੇ ਅੰਦਰ ਮਤਲਬ ਕਿ ਜਗ੍ਹਾ ਹੈਗੀ ਹੈ ਰੱਬ ਨੂੰ ਰੱਖਣ ਲਈ ਜਾਂ ਧਰਮ ਨੂੰ ਜਾਂ ਪਰਮੇਸ਼ਵਰ ਨੂੰ ਰੱਖਣ ਲਈ ਤੇਰੇ ਅੰਦਰ ਜਗ੍ਹਾ ਹੈਗੀ ਹੈ? ਵੀ ਤੂੰ ਤਾਂ ਇੱਕ ਮਿੰਟ ਦਾ ਵੀ ਸਬਰ ਨਹੀਂ ਆ ਤੇਰੇ ਅੰਦਰ, ਇੱਕ ਮਿੰਟ ਦਾ ਵੀ ਜਰੈਂਦ ਨਹੀਂ ਆ ਤੇਰੇ ਅੰਦਰ, ਵੀ ਤੇਰੇ ਅੰਦਰ ਜਗ੍ਹਾ ਹੈਗੀ। ਉਹ ਮਤਲਬ ਕਿ ਬਕਈ ਜਿਹੜਾ ਫਕੀਰ ਹੁੰਦਾ ਉਹ ਉਸ ਅਧਿਆਪਕ ਨੂੰ ਸਵਾਲ ਕਰਦਾ। ਤੇ ਜਿਹੜਾ ਉਹ ਅਧਿਆਪਕ ਹੁੰਦਾ ਉਹਦੇ ਮੂੰਹ ਵੱਲ ਦੇਖਦਾ ਹੈਰਾਨੀ ਦੇ ਨਾਲ, ਹਨਾ, ਤੇ ਉਹ ਕਹਿੰਦਾ ਵੀ ਪਹਿਲਾਂ ਤੂੰ ਆਪਦੇ ਅੰਦਰ, ਕਿਉਂਕਿ ਐਡੇ ਵੱਡੇ ਮਹਿਮਾਨਾਂ ਨੂੰ ਬਿਠਾਉਣ ਵਾਸਤੇ ਤੇਰੇ ਅੰਦਰ ਜਗ੍ਹਾ ਹੀ ਹੈ ਨਹੀਂ, ਤੂੰ ਕੀ ਸਵਾਲ ਪੁੱਛਣ ਆਇਆ ਵਾ, ਹਨਾ, ਵੀ ਤੇਰੇ ਅੰਦਰ ਸਬਰ ਹੀ ਨਹੀਂ ਹੈ, ਤੇਰੇ ਅੰਦਰ ਜਰੈਂਦ ਹੀ ਨਹੀਂ ਹੈ, ਵੀ ਤੂੰ ਇਹ ਸਵਾਲ ਕਰਨ ਦੇ ਯੋਗ ਹੀ ਨਹੀਂ ਹੈ ਹਜੇ, ਹਨਾ। ਤਾਂ ਫਿਰ ਉਹਨੂੰ ਕਹਿੰਦਾ ਵੀ ਪਹਿਲਾਂ ਤੂੰ ਜਾ ਆਪਣੇ ਘਰ, ਹਨਾ, ਤੇ ਜਿਹੜੀ ਅੰ- ਆਪਣੇ ਅੰਦਰ ਰੱਬ ਨੂੰ ਰੱਖਣ ਦੇ ਲਈ ਜਗ੍ਹਾ ਬਣਾ, ਹਨਾ। ਤੇ ਫਿਰ ਉਹ ਕਹਿੰਦਾ ਚਾਹ ਵੀ ਮਤਲਬ ਕਿ ਉਹ ਇਹ ਗੱਲਾਂ ਸੁਣ ਕੇ ਘਬਰਾ ਜਾਂਦਾ, ਹਨਾ, ਇੱਕਦਮ ਮਤਲਬ ਕਿ ਹੈਰਾਨ ਰਹਿ ਜਾਂਦਾ ਵੀ ਇਹ ਤਾਂ ਗੱਲ ਸਹੀ ਆ ਵੀ ਮੇਰੇ ਅੰਦਰ ਬਿਲਕੁਲ ਵੀ ਸਬਰ ਨਹੀਂ ਹੈ, ਮੇਰੇ ਅੰਦਰ ਇਹ ਬਿਲਕੁਲ ਵੀ ਜਰੈਂਦ ਨਹੀਂ ਹੈ, ਹਨਾ, ਵੀ ਮੈਂ ਇੱਕ ਮਿੰਟ ਵੀ ਵੇਟ ਨਹੀਂ ਕਰ ਸਕਦਾ ਕਿਸੇ ਦੀ ਗੱਲ ਵੀ ਸੁਣਨ ਲੱਗਿਆ, ਵੀ ਮੈਂ ਮੈਂ ਚਾਹੁੰਦਾ ਹੁੰਦਾ ਵੀ ਇੱਕ ਮਿੰਟ 'ਚ ਮੈਂ ਜੇ ਅਗਲੇ ਨੂੰ ਸਵਾਲ ਕੀਤਾ, ਅੱਧੇ ਮਿੰਟ 'ਚ ਉਹ ਮੈਨੂੰ ਜਵਾਬ ਦੇਵੇ, ਹਨਾ, ਵੀ ਮੇਰੇ ਅੰਦਰ ਸਬਰ ਨਾਮ ਦੀ ਬਿਲਕੁਲ ਵੀ ਚੀਜ਼ ਨਹੀਂ। ਜਦੋਂ ਇਹ ਗੱਲਾਂ 'ਚ ਸੋਚੀ ਪੈਂਦਾ ਤਾਂ ਉਹ ਚਾਹ ਵੀ ਪੀਣੀ ਭੁੱਲ ਜਾਂਦਾ। ਤਾਂ ਇੱਕਦਮ ਉੱਠਦਾ ਤੇ ਵਾਪਸ ਜਾਣ ਲੱਗਦਾ। ਤੇ ਜਦੋਂ ਉਹ ਵਾਪਸ ਜਾਣ ਲੱਗਦਾ ਤੇ ਫਿਰ ਇੱਕ ਉੱਚੀ ਦੇਣੇ ਫਕੀਰ ਨੂੰ ਕਹਿੰਦਾ ਕਿ ਜਦੋਂ ਹੁਣ ਮੇਰੇ ਅੰਦਰ ਜਗ੍ਹਾ ਬਣ ਗਈ ਨਾ, ਤਾਂ ਮੈਂ ਫੇਰ ਹੀ ਤੁਹਾਡੇ ਤੋਂ ਇਹ ਸਵਾਲ ਦਾ ਜਵਾਬ ਲੈਣ ਆਊਂਗਾ ਵੀ ਰੱਬ ਕੀ ਹੈ, ਪਰਮੇਸ਼ਵਰ ਕੀ ਹੈ। ਤੇ ਅੱਗੋਂ ਜਿਹੜਾ ਫਕੀਰ ਹੁੰਦਾ ਉਹ ਕਹਿੰਦਾ ਵੀ ਜਦੋਂ ਤੇਰੇ ਅੰਦਰ ਜਗ੍ਹਾ ਬਣ ਗਈ ਨਾ, ਜਦੋਂ ਤੂੰ ਆਪਦੇ ਸਬਰ ਨੂੰ ਵਧਾ ਲਿਆ, ਹਨਾ, ਸਬਰ ਤੇਰੇ ਅੰਦਰ ਆ ਗਿਆ, ਹਨਾ, ਤਾਂ ਤੇਰੇ ਅੰਦਰ ਰੱਬ ਆਪੇ ਹੀ ਆ ਜਾਊਗਾ, ਪਰਮੇਸ਼ਵਰ ਤੇਰੇ ਅੰਦਰ ਆਪ ਹੀ ਵਾਸ ਕਰੂਗਾ, ਤਾਂ ਤੈਨੂੰ ਇੱਥੇ ਆਉਣ ਦੀ ਜ਼ਰੂਰਤ ਨਹੀਂ ਪੈਣੀਗੀ, ਹਨਾ, ਵੀ ਤੂੰ ਇੱਥੇ ਮੇਰੇ ਤੋਂ ਜਵਾਬ ਲੈਣ ਨਹੀਂ ਆਏਗਾ, ਉਸੇ ਜਗ੍ਹਾ ਹੀ ਜਿਸ ਜਗ੍ਹਾ ਤੂੰ ਹੋਵੇਂਗਾ ਜਾਂ ਆਪਣੇ ਘਰ ਵਿੱਚ ਜਾਂ ਆਪਣੀ ਯੂਨੀਵਰਸਿਟੀ 'ਚ, ਕਿੱਥੇ ਵੀ ਤੂੰ ਹੋਵੇਂਗਾ, ਤੈਨੂੰ ਉੱਥੇ ਹੀ ਤੇਰੇ ਸਵਾਲ ਦਾ ਜਵਾਬ ਮਿਲ ਜੂਗਾ। ਪਰਮੇਸ਼ਵਰ ਤੇਰੇ ਅੰਦਰ ਵਾਸ ਕਰੂਗਾ। ਪਹਿਲਾਂ ਤੂੰ ਆਪਣੇ ਅੰਦਰ ਸਬਰ ਲੈ ਕੇ ਆ। ਸਬਰ ਬਹੁਤ ਵੱਡੀ ਚੀਜ਼ ਆ, ਹਨਾ? ਤੂੰ ਪਹਿਲਾਂ ਆਪਣੇ ਅੰਦਰ ਸਬਰ ਲੈ ਕੇ ਆ, ਫਿਰ ਤੈਨੂੰ ਤੇਰੇ ਸਵਾਲ ਦਾ ਜਵਾਬ ਆਪ ਹੀ ਮਿਲ ਜੂਗਾ। ਤਾਂ ਇਦਾਂ ਦੀਆਂ ਸਟੋਰੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।